ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ।
ਥੱਲੇ ਕਰ ਲਓ।
ਭਾਈ, ਥੋੜਾ ਥੋੜਾ ਖੋਲ ਜਾਓ ਪਿੱਛੇ ਨੂੰ, ਥੋੜਾ ਖੋਲ ਜਾਓ, ਖੋਲ ਜਾਓ ਪਿੱਛੇ ਪਿੱਛੇ।
ਜੀ ਮੈਮ, ਅੱਜ ਬਾਬਾ ਸਾਹਿਬ ਦਾ ਅੰਬੇਦਕਰ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਅੱਜ ਸੰਵਿਧਾਨ ਨਿਰਮਾ- ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਅ, ਜਿਹੜਾ ਜਨਮ ਦਿਹਾੜਾ ਬਹੁਤ ਧੂਮ-ਧਾਮ ਨਾਲ ਦੇ ਅ, ਸਾਰੀਆਂ ਆਪਣੀਆਂ ਭਾਵਨਾਵਾਂ ਲੈ ਕੇ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਵੀ ਮਨਾਇਆ ਜਾ ਰਿਹਾ ਔਰ ਹਰ ਥਾਂ ਤੇ ਜਿੱਥੇ-ਜਿੱਥੇ ਕਿਤੇ ਵੀ ਬਾਬਾ ਜੀ ਦੀ ਅ, ਪ੍ਰਤਿਮਾ ਸੁਸ਼ੋਭਿਤ ਆ, ਉੱਥੇ ਮਨਾਇਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ, ਪ੍ਰਤਿਮਾ ਤੋਂ ਵੀ ਉੱਪਰ ਉਹਨਾਂ ਦੀ ਸੋਚ ਨੂੰ ਮਨ ਦੇ ਵਿੱਚ ਰੱਖ ਕੇ ਜਿਹੜਾ ਅ, ਉਹਨਾਂ ਦਾ ਜਨਮ ਦਿਹਾੜਾ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਕਿਉਂਕਿ ਅੱਜ ਅਸੀਂ ਜੋ ਕੁਝ ਵੀ ਹਾਂ, ਅੱਜ ਮੈਂ ਤੁਹਾਡੇ ਸਾਹਮਣੇ ਐਮਐਲਏ ਬਣ ਕੇ ਖੜੀ ਹਾਂ, ਅੱਜ ਅਸੀਂ ਆਪੋ ਆਪਣੀਆਂ ਜ਼ਿੰਦਗੀਆਂ ਦਾ ਰੰਗ ਮਾਣ ਰਹੇ ਹਾਂ, ਅੱਜ ਅਸੀਂ ਆਪਣੇ ਫੰਡਾਮੈਂਟਲ ਰਾਈਟਸ ਬਾਰੇ ਜਾਗਰੂਕ ਹਾਂ, ਸਾਨੂੰ ਉਹ ਅਧਿਕਾਰ ਮਿਲੇ ਨੇ। ਉਹ ਸਾਰੇ ਅਧਿਕਾਰ ਜਿਹੜੇ ਨੇ ਬਾਬਾ ਸਾਹਿਬ ਦੀ ਦੇਣ ਨੇ, ਜਿਨ੍ਹਾਂ ਦਾ ਕਰਕੇ ਅਸੀਂ ਉਹਨਾਂ ਦੇ ਉਹਨਾਂ ਦਾ ਇਹ ਜਿਹੜਾ ਅ, ਅਹਿਸਾਨ ਹੈ ਕਿਸਮ ਦਾ, ਉਹ ਕਦੀ ਵੀ ਨਹੀਂ ਉਤਾਰਿਆ ਜਾ ਸਕਦਾ ਕਿ ਉਹਨਾਂ ਨੇ ਰਿਜ਼ਰਵੇਸ਼ਨ ਦੇ ਨਾਲ ਦੇ ਨਾਲ ਔਰਤਾਂ ਵਾਸਤੇ ਇੱਕ ਤਕੜੀ ਲੜਾਈ ਲੜੀ ਔਰ ਔਰਤਾਂ ਨੂੰ ਵੋਟ ਦਾ ਅਧਿਕਾਰ ਵੀ ਜਿਹੜਾ ਬਾਬਾ ਸਾਹਿਬ ਨੇ ਲਾਇਆ।
ਮੈਮ, ਇੱਕ ਜਿਹੜਾ ਹੈਗਾ ਫਿਲੌਰ ਨੰਗਲ ਦੇ ਵਿੱਚ ਵੀ ਜਿਹੜਾ ਹੈਗਾ ਇਸ ਤਰ੍ਹਾਂ ਦੀ ਘਟਨਾ ਦੇਖਣ ਨੂੰ ਆਈ, ਜਿਹਦੇ ਵਿੱਚ ਖਾਲਿਸਤਾਨੀ ਜਿਹੜਾ ਗੁਰਪਤਵੰਤ ਪੰਨੂ ਹੈਗਾ, ਉਹਦੇ ਵੱਲੋਂ ਜਿਹੜਾ ਹੈਗਾ ਗਲਤ ਨਾਅਰੇ ਲਿਖੇ ਗਏ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਇਹ ਇੱਕ ਕਿਸਮ ਦੀਆਂ ਹਾਸੋਹੀਣੀਆਂ ਗੱਲਾਂ ਨੇ ਜਿਹੜੀਆਂ ਗੁਰਪਤਵੰਤ ਪੰਨੂ ਕਰ ਰਿਹਾ। ਉਹਨੂੰ ਕਹਿ ਤੂੰ ਪਹਿਲਾਂ ਖਾਲਿਸਤਾਨ ਦੀ ਗੱਲ ਕਰਦਾ, ਪਹਿਲਾਂ ਖਾਲਿਸ ਬਣ ਕੇ ਤਾਂ ਦਿਖਾ ਦੇ। ਸਾਰੀ ਦੁਨੀਆ ਜਾਣਦੀ ਤੂੰ ਕੀ ਆ, ਤੂੰ ਚੋਰਾਂ ਵਾਂਗੂ ਲੁਕਿਆ ਫਿਰਦਾ। ਜੇ ਤੇਰਾ ਦਿਲ, ਜੇ ਤੈਨੂੰ ਇੰਨੀ ਇੰਨੀ ਤੇਰੇ ਵਿੱਚ ਹਿੰਮਤ ਹੈ ਤਾਂ ਸਾਹਮਣੇ ਆ ਜਾ ਨਾ, ਆ ਕੇ ਲੜ ਇੱਥੇ ਲੜਾਈ ਜਿਹੜੀ ਲੜਨੀ ਆ ਤੂੰ। ਤੈਨੂੰ ਪਤਾ ਲੱਗੇ ਲੜਾਈ ਲੜਨੀ ਕਿਹਨੂੰ ਕਹਿੰਦੇ ਆ, ਖਾਲਿਸਤਾਨ ਦੀ ਲੜਾਈ ਕੀ ਹੁੰਦੀ ਆ, ਕਿਵੇਂ ਹੁੰਦੀ ਆ। ਔਰ ਇਹ ਜਿਹੜੀ ਉਹਨਾਂ ਨੇ ਹੋਸ਼ੀਆਂ ਹਰਕਤਾਂ ਕੀਤੀਆਂ, ਆਮ ਆਦਮੀ ਪਾਰਟੀ ਇਹਦੀ ਸਖਤ ਨਿੰਦਾ ਕਰਦੀ ਆ, ਉਹਦਾ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੀ ਆ ਔਰ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਬਚਾਉਣਾ ਸਾਨੂੰ ਆਉਂਦਾ।
ਮੈਮ, ਇੱਕ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਕਿਸ ਤਰ੍ਹਾਂ ਦੀ?
ਅ, ਬਿਲਕੁਲ ਸਹੀ ਐਫ ਆਈ ਆਰ ਦਰਜ ਹੋਈ ਆ। ਇਹ ਉਹ ਲੋਕ ਨੇ ਜਿਹੜੇ ਪੰਜਾਬ ਦੀ ਸੁੱਖ ਸ਼ਾਂਤੀ ਜਿਨ੍ਹਾਂ ਨੂੰ ਹਜਮ ਨਹੀਂ ਹੋ ਰਹੀ, ਜਿਨ੍ਹਾਂ ਨੂੰ ਸੱਤਾ ਤੋਂ ਲਾਂਭੇ ਰਹਿਣਾ ਆਉਂਦਾ ਨਹੀਂ ਔਰ ਸੱਤਾ ਤੋਂ ਲਾਂਭੇ ਰਹਿ ਕੇ ਉਹਨਾਂ ਨੂੰ ਇਹੋ ਜਿਹੀਆਂ ਹਰਕਤਾਂ ਸੁੱਝਦੀਆਂ ਨੇ। ਔਰ ਬਹੁਤ ਵਧੀਆ ਕੀਤਾ, ਮਾਨਯੋਗ ਸੀਐਮ ਸਾਹਿਬ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਹੜਾ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਹੋਈ ਆ। ਹੋਣੀ ਚਾਹੀਦੀ ਸੀ। ਇਹ ਲੋਕ ਦਹਿਸ਼ਤਗਰਦਾਂ ਦੇ ਨਾਲ ਰਲ ਕੇ ਇਹੋ ਜਿਹੀਆਂ ਗੱਲਾਂ ਕਰਦੇ। ਅਦਰਵਾਈਜ਼ ਜਿਹੜਾ ਉਹਨੂੰ ਹੰਕਾਰ ਆ ਨਾ ਕਿ ਮੈਂ ਚਾਰ ਵਾਰੀ ਇਹ ਰਿਹਾ, ਮੈਂ ਉਹ ਰਿਹਾ, ਮੈਂ ਇੰਨੀਆਂ ਇਲੈਕਸ਼ਨਾਂ ਲੜੀਆਂ, ਔਰ ਆਪਣੀਆਂ ਪ੍ਰਾਪਤੀਆਂ ਵੀ ਗਿਣਾ ਦੇਵੇ ਪੰਜਾਬ ਨੂੰ ਕਿ ਉਹਦੀਆਂ ਪ੍ਰਾਪਤੀਆਂ ਕੀ ਨੇ ਹੁਣ ਤੱਕ ਦੀਆਂ। ਇਹ ਉਹਦਾ ਸਭ ਤੋਂ ਘਟੀਆ ਕਾਰਨਾਮਾ, ਸਭ ਤੋਂ ਘਟੀਆ ਬਿਆਨ ਹੁਣ ਤੱਕ ਦਾ ਜਿਹੜਾ ਅ, ਦਿੱਤਾ ਉਹਨੇ ਕਿ ਵੀ ਮੈਨੂੰ ਪਤਾ ਆ ਕਿ ਵੀ ਪੰਜਾਹ ਬੰਬ ਜਿਹੜੇ ਪੰਜਾਬ ਦੇ ਵਿੱਚ ਆ ਗਏ, ਜਿਹਦੇ ਵਿੱਚ ਅਠਾਰਾਂ ਚੱਲ ਗਏ, ਬੱਤੀ ਰਹਿੰਦੇ ਨੇ। ਫਿਰ ਬੱਤੀ ਹੁਣ ਗਿਣਤੀ ਕਰਕੇ ਦੇਵੇ ਵੀ ਕਿ ਕਿੱਥੇ ਕਿੱਥੇ ਰਹਿੰਦੇ ਆ। ਜਰਾ ਪਤਾ ਲੱਗ ਜਾ ਕਿ ਵੀ ਇਦਾਂ ਦੀ ਸ਼ੋਹਰਤ ਜਿਹੜੀ ਆ, ਹੋਸ਼ੀ ਸ਼ੋਹਰਤ ਖੱਟਣ ਦਾ ਨਤੀਜਾ ਕੀ ਹੁੰਦਾ। ਔਰ ਪੰਜਾਬ ਦੁਬਾਰਾ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਹੀਂ ਆਊਗਾ। ਪੰਜਾਬ ਨੂੰ ਦੁਬਾਰਾ ਸਰਦਾਰ ਭਗਵੰਤ ਸਿੰਘ ਜੀ ਮਾਨ ਬੜੇ ਸਖਤ ਨੇ ਪੰਜਾਬ ਦੀ ਸੁੱਖ ਸ਼ਾਂਤੀ ਨੂੰ ਲੈ ਕੇ, ਉਹ ਕਦੀ ਵੀ ਇਹੋ ਜਿਹੀਆਂ ਹਰਕਤਾਂ ਬਰਦਾਸ਼ਤ ਨਹੀਂ ਕਰਨਗੇ।
ਮੈਮ, ਕਿਹਾ ਜਾ ਰਿਹਾ ਹੈਗਾ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਜਿਹੜਾ ਹੈਗਾ ਭਗਵੰਤ ਸਿੰਘ ਮਾਨ ਨੂੰ, ਜਿਹੜੇ ਹੈਗੇ ਮੁੱਖ ਮੰਤਰੀ, ਉਹਨਾਂ ਨੂੰ ਅਪੀਲ ਕੀਤੀ ਸੀ ਕਿ ਐਫ ਆਈ ਆਰ ਦਰਜ ਕੀਤੀ ਜਾਵੇ।
ਅ, ਬਿਲਕੁਲ, ਹਰ ਸ਼ਾਂਤੀ ਪਸੰਦ ਤੇ ਹਰ ਪੰਜਾਬ ਦੇ ਪ੍ਰੇਮ ਕਰਨ ਵਾਲੇ ਨੂੰ ਸੀਐਮ ਸਾਹਿਬ ਨੂੰ ਆਪਣੀਆਂ ਚਿੱਠੀਆਂ ਲਿਖਣੀਆਂ ਚਾਹੀਦੀਆਂ, ਉਹਨਾਂ ਨੂੰ ਅ, ਆਪਣੇ ਬਲੌਗ ਭੇਜਣੇ ਚਾਹੀਦੇ ਆ, ਉਹਨਾਂ ਨੂੰ ਆਪਣੀਆਂ ਵੀਡੀਓਜ਼ ਭੇਜਣੀਆਂ ਚਾਹੀਦੀਆਂ ਕਿ ਇਹ ਹੁਣ ਤਾਂ ਐਫ ਆਈ ਆਰ ਕਰਨ ਵਾਸਤੇ ਅ, ਮੈਂ ਅਪੀਲ ਕੀਤੀ ਸੀ। ਐਫ ਆਈ ਆਰ ਤਾਂ ਚਲੋ ਖੈਰ ਸਰਕਾਰ ਨੇ ਕਰਨੀ ਸੀ, ਜਿਹੜੀ ਜਿਹੜਾ ਉਹਨਾਂ ਨੇ ਕੰਮ ਕੀਤਾ, ਕਿਉਂਕਿ ਉਹਨਾਂ ਨੇ ਪੁਲਿਸ ਨੂੰ ਸਹਿਯੋਗ ਨਹੀਂ ਦਿੱਤਾ ਕਿ ਵੀ ਕਿੱਥੇ ਨੇ ਬਾਕੀ ਬੱਤੀ ਬੰਬ ਹੋਰ ਜਿਹੜੇ ਨੇ। ਔਰ ਹਰ ਇੱਕ ਬਾਸ਼ਿੰਦੇ ਦਾ ਇਹ ਫਰਜ਼ ਬਣਦਾ ਕਿ ਉਹ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਪੰਜਾਬ ਦੀ ਸ਼ਾਂਤੀ ਬਹਾਲੀ ਵਾਸਤੇ ਅਪੀਲ ਕਰਨ। ਔਰ ਮੈਂ ਇਹ ਕਹਿੰਦੀ ਹਾਂ ਕਿ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਦੇਣਾ ਚਾਹੀਦਾ, ਇਨਵੈਸਟੀਗੇਸ਼ਨ ਉਹਨਾਂ ਦੀ ਅੰਡਰ ਕਸਟਡੀ ਹੋਣੀ ਚਾਹੀਦੀ ਹੈ। ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਇਹ ਸੰਵਿਧਾਨ ਜਿਹੜਾ ਪੰਜਾਬ ਦੇ ਗੁਲਦਸਤੇ ਵਾਸਤੇ ਨਹੀਂ, ਇਹ ਦੇਸ਼ ਦੇ ਗੁਲਦਸਤੇ ਵਾਸਤੇ ਜਿਹੜਾ ਅ, ਸੰਵਿਧਾਨ ਬਣਾਇਆ, ਇੱਕ ਇੱਕ ਫੁੱਲਾਂ ਦਾ, ਰੰਗ ਬਰੰਗੇ ਫੁੱਲਾਂ ਦਾ ਗੁਲਦਸਤਾ ਸਾਡਾ ਦੇਸ਼ ਆ, ਉਸੇ ਹਿਸਾਬ ਦੇ ਨਾਲ ਹਰ ਇੱਕ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਹਰ ਇੱਕ ਧਰਮ ਨੂੰ ਨੁਮਾਇੰਦਗੀ ਦਿੱਤੀ, ਹਰ ਇੱਕ ਜਾਤ ਨੂੰ ਨੁਮਾਇੰਦਗੀ ਦਿੱਤੀ, ਹਰ ਇੱਕ ਹਰ ਇੱਕ ਦੇ ਜਿਹੜੇ ਫੰਡਾਮੈਂਟਲ ਰਾਈਟਸ ਸੀ ਉਹਨਾਂ ਨੂੰ ਸੰਵਿਧਾਨ ਦੇ ਵਿੱਚ ਜਿਉਂਦਾ ਰੱਖਿਆ, ਉਹਨਾਂ ਨੂੰ ਜਿਊਣ ਦਾ ਹੱਕ ਦਿੱਤਾ। ਔਰ ਹਰ ਇੱਕ ਨੂੰ ਅਪੀਲ ਆ ਕਿ ਇਸ ਸਰਬ ਸਾਂਝੀਵਾਲਤਾ ਦੇ ਸੰਵਿਧਾਨ ਨੂੰ ਬਚਾਉਣਾ, ਜਿਹੜੀਆਂ ਕਿ ਬੀਜੇਪੀ ਦੀਆਂ ਵੀ ਕੋਝੀਆਂ ਹਰਕਤਾਂ ਵੀ ਇਹਨੂੰ ਕਿਸੇ ਤਰੀਕੇ ਤਬਦੀਲ ਕਰ ਦਿੱਤਾ ਜਾਵੇ, ਉਹਨੂੰ ਬਚਾਉਣਾ ਸਾਡਾ ਫਰਜ਼ ਬਣਦਾ ਔਰ ਅਸੀਂ ਡਟ ਕੇ ਪਹਿਰਾ ਦੇਵਾਂਗੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬਣੇ ਹੋਏ ਸੰਵਿਧਾਨ ਦੇ ਉੱਤੇ। ਧੰਨਵਾਦ ਜੀ।